ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਆਪ ਜੀ ਛੇ ਪੋਹ ਅਤੇ ਸੱਤ ਪੋਹ ਦਾ ਇਤਿਹਾਸ ਸਰਵਣ ਕਰ ਚੁੱਕੇ ਹੋ। ਅੱਜ ਆਪਾਂ ਸਰਵਣ ਕਰਾਂਗੇ ਅੱਠ ਪੋਹ ਦਾ ਇਤਿਹਾਸ, ਚਮਕੌਰ ਦੀ ਗੜ੍ਹੀ ਦੀ ਜੰਗ। ਆਓ ਬੱਚਿਓ, ਸ਼ੁਰੂ ਕਰਦੇ ਹਾਂ। ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਤੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਪਿਆਰੇ ਬੱਚਿਓ, ਇਹ ਕਥਨ ਤੁਸੀਂ ਜ਼ਰੂਰ ਸਰਵਣ ਕਰੇ ਹੋਣਗੇ। ਇਹ ਕਥਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦੇ ਯੁੱਧ ਦੇ ਸਮੇਂ ਹੀ ਕਹੇ ਸਨ। ਚਮਕੌਰ ਸਾਹਿਬ ਦੀ ਜੰਗ ਦੁਨੀਆ ਦੀ ਐਸੀ ਅਸਾਵੀਂ ਜੰਗ ਹੈ, ਜਿੱਥੇ ਚਾਲੀ ਸਿੰਘਾਂ ਨੇ ਦਸ ਲੱਖ ਮੁਗਲ ਫੌਜਾਂ ਦਾ ਟਾਕਰਾ ਲਿਆ ਅਤੇ ਉਹਨਾਂ ਦੇ ਦੰਦ ਖੱਟੇ ਕਰ ਦਿੱਤੇ। ਭੁੱਖੇ ਤਿਹਾਏ, ਪਾਣੀ ਤੇ ਠੰਡ ਨਾਲ ਠਰੇ ਹੋਏ ਤੇ ਕਈ ਮਹੀਨਿਆਂ ਤੋਂ ਵੈਰੀ ਦਲ ਦਾ ਮੁਕਾਬਲਾ ਕਰਕੇ ਥਕਾਵਟ ਨਾਲ ਚੂਰ ਹੋਏ ਗੁਰੂ ਕੇ ਦੁਲਾਰੇ ਸਿੰਘ ਤੇ ਵੱਡੇ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦੀ ਜਾਮ ਪੀ ਗਏ ਸਨ। ਯੁੱਧ ਨੀਤੀ ਤੇ ਸ਼ਸਤਰ ਵਿੱਦਿਆ ਦੇ ਮਾਹਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਸਿੰਘਾਂ ਨੂੰ ਕਿਲ੍ਹੇ ਦੇ ਅੰਦਰ ਇੰਨੇ ਵਧੀਆ ਤਰੀਕੇ ਨਾਲ ਤਾਇਨਾਤ ਕੀਤਾ ਤੇ ਮੋਰਚਾਬੰਦੀ ਕੀਤੀ, ਜਿਵੇਂ ਕਿਲ੍ਹੇ ਦੇ ਅੰਦਰ ਚੱਕਰਵਿਊਹ ਦੀ ਰਚਨਾ ਕਰ ਦਿੱਤੀ ਹੋਵੇ। ਕਿਲ੍ਹੇ ਦੀ ਹਰ ਦੀਵਾਰ, ਹਰ ਦਰਵਾਜ਼ੇ ਤੇ ਚਮਕੌਰ ਦੀ ਕੱਚੀ ਗੜ੍ਹੀ ਦੇ ਪਿਛਲੇ ਪਾਸੇ ਵੱਲ ਕਲਗੀਧਰ ਪਾਤਸ਼ਾਹ ਦੇ ਸ਼ਸਤਰਧਾਰੀ ਯੋਧੇ ਡਟ ਗਏ। ਜਦੋਂ ਸਿੰਘਾਂ ਦੀ ਯੁੱਧ ਨੀਤੀ ਦਾ ਅਜੀਬੋ-ਗਰੀਬ ਨਜ਼ਾਰਾ ਦੁਸ਼ਮਣ ਦੀ ਫੌਜ ਨੇ ਵੇਖਿਆ ਤਾਂ ਡਰਦੇ ਹੋਏ ਗੜ੍ਹੀ ਤੋਂ ਕਾਫੀ ਪਿਛਾਂਹ ਹਟ ਗਏ। ਗੜ੍ਹੀ ਵਿੱਚੋਂ ਇਕੱਲਾ ਇਕੱਲਾ ਸਿੰਘ ਬਾਹਰ ਨਿਕਲ ਕੇ ਦੁਸ਼ਮਣ ਦੇ ਨਾਲ ਮੈਦਾਨੇ ਜੰਗ ਵਿੱਚ ਇੰਜ ਲੜਿਆ, ਜਿਵੇਂ ਭੇਡਾਂ ਦੇ ਇੱਜੜ ਵਿੱਚ ਸ਼ੇਰ ਹਮਲਾਵਰ ਹੋ ਕੇ ਆ ਗਿਆ ਹੋਵੇ। ਸਿੰਘਾਂ ਦੀ ਗਿਣਤੀ ਬਹੁਤ ਘੱਟ ਸੀ ਤੇ ਦੁਸ਼ਮਣ ਦਲ ਬੇਸ਼ੁਮਾਰ ਸੀ। ਅਨੇਕਾਂ ਹੀ ਸਿਪਾਹੀਆਂ ਨੂੰ ਸਦਾ ਦੀ ਨੀਂਦ ਸੁਆ ਕੇ ਸਿੰਘ ਸੂਰਮੇ ਸ਼ਹਾਦਤ ਦਾ ਜਾਮ ਪੀ ਰਹੇ ਸਨ। ਮਰਦ ਅਗੰਮੜੇ ਮਹਾਨ ਯੋਧੇ ਦੇ ਮਹਾਨ ਸਪੂਤ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਮੈਦਾਨੇ ਜੰਗ ਵਿੱਚ ਦੁਸ਼ਮਣ ਦੇ ਐਸੇ ਆਹੂ ਲਾਹੇ ਕਿ ਹਰ ਪਾਸੇ ਭਗਦੜ ਮਚਾ ਦਿੱਤੀ। ਵੈਰੀ ਫੌਜ ਵੱਲੋਂ ਨੀਚਤਾ ਦਿਖਾਉਂਦੇ ਹੋਏ ਪਿੱਠ ਵਿੱਚ ਬਰਛੀ ਲੱਗਦਿਆਂ ਹੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ। ਵੱਡੇ ਵੀਰ ਦੀ ਸ਼ਹਾਦਤ ਤੋਂ ਬਾਅਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਬੜੀ ਬਹਾਦਰੀ ਨਾਲ ਗੁਰੂ ਪਿਤਾ ਪਾਸੋਂ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕਰਨ ਦੀ ਇਜਾਜ਼ਤ ਮੰਗੀ।
ਗੁਰੂ ਪਾਤਸ਼ਾਹ ਪਾਸੋਂ ਅਸੀਸ ਲੈ ਕੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਫਤਿਹ ਗਜਾ ਕੇ ਆਪਣੀ ਛੋਟੀ ਜਿਹੀ ਤਲਵਾਰ ਨਾਲ ਮੈਦਾਨੇ ਜੰਗ ਦੇ ਵਿੱਚ ਦੁਸ਼ਮਣਾਂ ਦੇ ਆਹੂ ਇੰਜ ਲਾਹੇ ਕਿ ਕਈ ਨਾਮੀ ਯੋਧੇ ਵੀ ਹਾਰ ਮੰਨਣ ਵਾਸਤੇ ਮਜਬੂਰ ਹੋ ਗਏ। ਅੰਤ ਵੈਰੀ ਦਾ ਤੀਰ ਲੱਗਦਿਆਂ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦ ਹੋ ਗਏ। ਗੁਰੂ ਪਾਤਸ਼ਾਹ ਦੇ ਦੋਵੇਂ ਲਾਲ ਮੈਦਾਨੇ ਜੰਗ ਅੰਦਰ ਸ਼ਹਾਦਤ ਪ੍ਰਾਪਤ ਕਰ ਗਏ। ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਦਾ ਹੁਕਮ ਮੰਨਦਿਆਂ ਧੰਨਵਾਦ ਲਈ ਸੀਸ ਨਿਵਾ ਦਿੱਤਾ। ਚਮਕੌਰ ਦੀ ਗੜ੍ਹੀ ਦੇ ਹੋਏ ਇਸ ਸੰਸਾਰ ਤੋਂ ਵਿਲੱਖਣ ਯੁੱਧ ਵਿੱਚ ਚਾਲੀ ਸਿੰਘਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਹਾਸਲ ਕੀਤੀ। ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਤੇ ਭਾਈ ਮੁਹਕਮ ਸਿੰਘ ਜੀ ਇਸ ਜੰਗ ਵਿੱਚ ਸ਼ਹੀਦ ਹੋਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਇਨਸਾਨੀਅਤ ਦੀ ਜ਼ਾਤ ਨੂੰ ਜ਼ੁਲਮਾਂ ਤੋਂ ਮੁਕਤ ਕਰਨ ਦੇ ਲਈ ਹਰ ਕੁਰਬਾਨੀ ਦਿੱਤੀ। ਇੱਥੋਂ ਤੱਕ ਕਿ ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਚਾਰੇ ਪੁੱਤਰ ਤੇ ਪੂਰਾ ਸਰਬੰਸ ਹੀ ਵਾਰ ਦਿੱਤਾ। ਇਸੇ ਲਈ ਇੱਕ ਮਸ਼ਹੂਰ ਸ਼ਾਇਰ ਨੇ ਕਿਹਾ ਹੈ, ਬਸ ਹਿੰਦ ਮੇਂ ਇੱਕ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਚਮਕ ਹੈ ਮਹਿਰ ਕੀ ਚਮਕੌਰ ਤੇਰੇ ਜ਼ਰਰੋਂ ਮੇਂ, ਯਹੀਂ ਸੇ ਬਨ ਕੇ ਸਿਤਾਰੇ ਗਏ ਸਮਾ ਕੇ ਲਿਏ। ਅਤੇ ਕੁਝ ਇਤਿਹਾਸਕਾਰ ਇਸ ਤਰ੍ਹਾਂ ਵੀ ਦੱਸਦੇ ਹਨ ਕਿ ਜਦ ਚਮਕੌਰ ਦੀ ਗੜ੍ਹੀ ਵਿਖੇ ਵੱਡੇ ਸਾਹਿਬਜ਼ਾਦੇ ਅਤੇ ਕਈ ਸਿੰਘ ਸ਼ਹੀਦੀ ਪਾ ਗਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਮੈਦਾਨ ਦੇ ਜੰਗ ਵਿੱਚ ਨਿਤਰਨ ਦਾ ਫੈਸਲਾ ਲਿਆ, ਪਰ ਉਸ ਵਕਤ ਗੜ੍ਹੀ ਵਿੱਚ ਮੌਜੂਦ ਸਿੰਘਾਂ ਨੇ ਗੁਰੂ ਜੀ ਦੇ ਇਸ ਫੈਸਲੇ ਨੂੰ ਪ੍ਰਵਾਨਗੀ ਨਾ ਦਿੱਤੀ ਅਤੇ ਪੰਜ ਪਿਆਰਿਆਂ ਨੇ ਇਕੱਤਰ ਹੋ ਕੇ ਗੁਰੂ ਜੀ ਨੂੰ ਖਾਲਸੇ ਦੀ ਇੱਛਾ ਮੁਤਾਬਕ ਗੜ੍ਹੀ ਛੱਡ ਕੇ ਜਾਣ ਦੀ ਬੇਨਤੀ ਕੀਤੀ। ਅਤੇ ਦੂਜੇ ਪਾਸੇ ਕੁਝ ਇਤਿਹਾਸਕਾਰ ਇਸ ਤਰ੍ਹਾਂ ਵੀ ਕਹਿੰਦੇ ਹਨ ਕਿ ਅੱਠ ਪੋਹ ਦੀ ਰਾਤ ਨੂੰ ਗੰਗੂ ਰਸੋਈਏ ਨੇ ਮਾਤਾ ਗੁਜਰੀ ਜੀ ਕੋਲੋਂ ਸੋਨੇ ਦੀਆਂ ਮੋਹਰਾਂ ਚੋਰੀ ਕਰ ਲਈਆਂ ਸਨ। ਤਾਂ ਪਿਆਰੇ ਬੱਚਿਓ, ਇਹ ਸੀ ਅੱਠ ਪੋਹ ਦਾ ਇਤਿਹਾਸ। ਤਾਂ ਪਿਆਰੇ ਬੱਚਿਓ, ਆਪਾਂ ਨੂੰ ਅੱਜ ਦੀ ਸਾਖੀ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਵੀ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਅਤੇ ਹੋਰ ਸਾਰੇ ਸਿੰਘਾਂ ਦੇ ਵਾਂਗ ਗੁਰੂ ਦੇ ਬਚਨਾਂ ਦੇ ਪੂਰੇ ਬਣੀਏ। ਜਿਸ ਤਰ੍ਹਾਂ ਗੁਰੂ ਦੀ ਆਗਿਆ ਹੋਵੇ, ਉਸ ਤਰ੍ਹਾਂ ਆਪਾਂ ਉਹਨਾਂ ਦੇ ਬਚਨ ਤੇ ਪੂਰੇ ਚੱਲਣ ਦੇ ਆਪਦੇ ਆਪ ਨੂੰ ਸਮਰੱਥ ਬਣਾਈਏ। ਤਾਂ ਪਿਆਰੇ ਬੱਚਿਓ, ਇਹ ਹੀ ਆਪਣੀ ਉਹਨਾਂ ਦੀ ਮਹਾਨ ਸ਼ਹਾਦਤ ਦੇ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ। ਤਾਂ ਪਿਆਰੇ ਬੱਚਿਓ, ਇਸ ਤੋਂ ਅਗਲੀ ਸਾਖੀ ਸੁਣਨ ਦੇ ਲਈ ਚੈਨਲ ਨਾਲ ਜ਼ਰੂਰ ਬਣੇ ਰਹੋ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।